ਸਾਗਰ ਡੈਮ ਮਾਧੋਪੁਰ ਡੈਮ ਤੇ ਜਿੱਨੇ ਭਾਗੜਾ ਡੈਮ ਆ ਇੱਕ ਆਪਣੇ ਕੋਲੇ ਚੀਜ਼ਾ ਹੈ ਜਿੰਨਾ ਪਾਣੀ ਜਿੰਨਾ ਮਾਤੀ ਆਪਾਂ ਰੋਕੀ ਵੀਏ ਜਿੰਨਾ ਮਾਤੀ ਜਦੋਂ ਸਹੀ ਹੋ ਕੇ ਛੱਡਦੀ ਹੈ ਜਦੋਂ ਵੱਡੇ ਪਾਲ ਸਿੰਘ ਮੁੱਖ ਮੰਤਰੀ ਹੁੰਦੇ ਸੀ ਤੇ ਮੈਂ ਡਿਪਟੀ ਹੁੰਦਾ ਸੀ ਸਾਨੂੰ ਹਰ ਘੰਟੇ ਦੀ ਰਿਪੋਰਟ ਆਉਂਦੀ ਸੀ ਕਿ ਹੁਣ ਪਾਣੀ ਲੈਵਲ ਇੱਥੇ ਹੈ ਇੰਨਾ ਵੀ ਪੈਣਾ ਕਿ ਇੰਨਾ ਛੱਡਦੀ ਹੈ ਜਾਂ ਨਾ ਛੱਡਦੀ ਹੈ ਅਸੀਂ ਪਹਿਲੀ ਛੱਡਣ ਲੱਗ ਜਾਂਦੇ ਸੀ ਪਰ ਇਹਨਾਂ ਨੇ ਜੀਵਤਾ ਤੁਸੀ ਹੈਰਾਨ ਲੈ ਜਾਂਦੇ ਪਾਣੀ ਆਉਂਦਾ ਗਿਆ ਇਹਨਾਂ ਨੇ ਇੱਕ ਬੂਦ ਨਹੀਂ ਛੱਡੀ ਜਦੋਂ ਪਾਣੀ ਜਮਾ ਸਿਰ ਤੇ ਚੜ ਗਿਆ ਇੱਕ ਦਿਨ 2.5 ਲੱਖ ਕੂਸਿਕ ਛੜਦਾ ਦੂਜੇ ਦਿਨ ਫਿਰ ਤੋਂ 2-3 ਲੱਖ ਛੜਦਾ ਤੀਜੇ ਦਿਨ 2-3 ਲੱਖ ਹੋਰ ਛੜਦਾ ਸਾਰੇ ਗੇਟ ਖੁੱਲਤੇ ਆ ਜਿਹੜਾ ਆਪਣਾ ਦਰਿਆ ਥੱਲੇ ਇਹਦੀ ਕਪੈਸਿਟੀ ਕੱਲੀ 1 ਲੱਖ ਸੀਗਾ ਤੇ 2.5 ਲੱਖ ਤੇ 2.5 ਲੱਖ ਤੇ 3 ਲੱਖ ਦੇਖੋ ਫਿਰ ਆੜੀ ਹੋਣੀ ਸੀ ਤੇ 20 ਦਿਨ ਪਹਿਲੇ ਲਗਾਤਾਰ ਇੱਕ ਬੂੰਦ ਨਹੀਂ ਛੱਡੀ ਐਡੇ ਨਲਾਕ ਹੈ ਐਨੀ ਠੀਕ ਹੈ ਚਲੋ ਪਾਣੀ ਫੜਾ ਗਏ ਘੜਤ ਘੜਤ ਹੁਣ ਤਾਂ ਆ ਕੇ ਤੁਸੀਂ ਬੰਨ ਟੁੱਕੇ ਆ ਮਦਦ ਕਰੋ ਜੀ ਸੀ ਬੀਆਂ ਲਿਆਓ ਫੋਕ ਲੁਕਾ ਲਿਆਓ ਡੀਜ਼ਲ ਪਾ ਕੇ ਟਰੈਕਟਰ ਲਿਆ ਕੇ ਬੰਦ ਤਾਂ ਬੰਦ ਲੋ ਨਾ ਤੁਸੀਂ ਹੈਰਾਨ ਰਹਿ ਜਾਓਗੇ ਜਿੰਨਾ ਵੀ ਨੁਕਸਾਨ ਹੋਣ ਤੋਂ ਰੁਕਿਆ ਉਹ ਲੋਕਾਂ ਨੇ ਐਂਪ ਕੀਤਾ ਆਪਣੇ ਕੋਲੋਂ 100-100 ਰੁਪਏ ਪਾ ਕੇ ਹਜ਼ਾਰ ਦਾ ਕਿਲਾ ਮਗਰਲਾ ਕੇ ਪਰ ਇਹ ਸਰਕਾਰ ਨੇ ਕੁਝ ਨਹੀਂ ਕੀਤਾ ਉਹ ਸਿਆਣੇ ਕਹਿੰਦੇ ਹੁੰਦੇ ਨਾ ਆਪਣੇ ਆਪਣੇ ਹੁੰਦੇ ਆ ਆਪਾਂ ਬਗਾਨਿਆਂ ਨੂੰ ਸੂਬਾ ਦੇ ਦਿੱਤਾ ਅੱਜ ਦੇਖੋ ਤਬਾਈ ਕਿੰਨੀ ਹੋਈ ਹੈ ਅਕਾਲੀ ਦਲ ਥੋਡੀ ਮਾਂ ਪਾਰਟੀ ਹੈ ਥੋਡੇ ਬਜ਼ੁਰਗਾਂ ਦੀ ਥੋਡੇ ਦਾਦਿਆਂ ਦੀ ਪਾਰਟੀ ਹੈ ਥੋਡੇ ਬਜ਼ੁਰਗਾਂ ਦੀ ਗੱਲਾਂ ਸੁਣੋ ਉਹ ਕੀ ਕਹਿੰਦੇ ਹੁੰਦੇ ਸੀ ਉਹ ਮਰ ਜਾਂਦੇ ਸੀ ਪਰ ਅਕਾਲੀ ਦਲ ਨੂੰ ਨਹੀਂ ਛੱਡਦੇ ਸੀ ਤਕੜੀ ਚੋਂ ਨਿਸ਼ਾਨਤ ਬਗੈਰ ਸੋਚਦੇ ਵੀ ਨਹੀਂ ਹੁੰਦੇ ਸੀ ਅੱਜ ਕੱਲ ਆਪਨੇ ਹੁਣ ਨਵੀਂ ਪੀੜੀ ਆ ਗਈ ਹੈ ਅੱਜ ਕੱਲ ਦੇ ਲੋਕ ਦੋ ਗਨਮੈਨ ਦੇ ਦੋ ਦੂਜਾ ਝੰਡਾ ਚੱਕ ਲੈਂਦੀ ਹੈ ਕਿਸੇ ਛੋਟੀ ਜੀ ਚੀਜ਼ ਕੀ ਪ੍ਰਧਾਨਗੀ ਦੇ ਦਿਓ ਆਪਣੀ ਮਾਂ ਪਾਰਟੀ ਨੂੰ ਛੱਡ ਦਿੰਦੇ ਆ ਤੁਸੀਂ ਦੇਖੋ ਕਿੰਨਾ ਵੱਡਾ ਨੁਕਸਾਨ ਹੋਇਆ ਆਪਣਾ ਆ 10 ਸਾਲ ਤਮਾ ਹੋ ਗਏ ਆਪਾਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਝੂਠੀ ਸੌਂ ਖਾ ਕੇ 5 ਸਾਲ ਲੈ ਲੇ ਢੱਕਾ ਨਹੀਂ ਤੋੜਿਆ ਹੁਣ ਝਾੜੂ ਵਾਲੇ ਆ ਗਏ ਇਹਨਾਂ ਨੇ تباہ ਹੀ ਜਾਂਦੀ 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਤੁਹਾਡੇ ਵੱਡੇ ਬਾਦਲ ਸਾਹਿਬ ਹੁੰਦੇ ਸੀ ਮੁੱਖ ਮੰਤਰੀ ਉਹ ਲੋਕਾਂ ਦੇ ਮੁੱਖ ਮੰਤਰੀ ਸੀ ਤੁਹਾਡੇ ਵਿੱਚ ਰਹਿੰਦੇ ਸੀ ਆ ਜਿੰਨੇ ਵੀ ਬੰਦ ਬਣਾਏ ਉਹਨਾਂ ਨੇ ਬਣਾਏ ਆ ਜਿੰਨੀਆਂ ਸੜਕਾਂ ਬਣਾਈਆਂ ਉਹਨਾਂ ਨੇ ਬਣਾਈਆਂ ਆ ਰਣਜੀਤ ਸਾਹਿਬ ਦਾ ਡੈਮ ਉਹਨਾਂ ਨੇ ਬਣਾਇਆ ਤੁਸੀਂ ਪੰਜਾਬ ਦੇਖ ਲਓ ਜੋ ਚੀਜ਼ ਜੀ ਬਣੀ ਹੈ ਭਾਵੇਂ ਫਰਮਨ ਪਲਾਂਟ ਆ ਭਾਵੇਂ ਸੜਕਾਂ ਕੱਲੇ ਉਸ ਪਾਰਟੀ ਨੇ ਤੇ ਉਸ ਕਾਲੀ ਦਲ ਨੇ ਬਣਾਇਆ ਆ ਤੁਹਾਡੇ ਬੰਬੀਆਂ ਤੁਸੀਂ ਟੀਊਬਨ ਲਈ ਬੈਠੇ ਹੋ ਬਜ਼ੁਰਗਾਂ ਨੂੰ ਪੁੱਛੋ ਕਿਹੜੀ ਸਰਕਾਰ ਸੀ ਜਿਸ ਉੱਪਰ ਤੁਹਾਨੂੰ ਬੰਬੀਆਂ ਦੇ ਕਨੈਕਸ਼ਨ ਮਿਲੇ ਬਜ਼ੁਰਗ ਕਹਿੰਗੇ ਕਾਲੀ ਦਲ ਦੀ ਸੀ ਪਹਿਲੇ ਬਿੱਲ ਨਹੀਂ ਦਿੱਤੇ ਜਾਂਦੇ ਸੀ ਬੰਬੀਆਂ ਦੇ ਬਾਪੂ ਬਾਦਲ ਨੇ ਆ ਕੇ ਮਾਫ ਕੀਤੇ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਸਾਰੀਆਂ ਸਕੀਮਾਂ ਐਸੀ ਬੱਚਿਆਂ ਨੂੰ ਮੁਫਤ ਪੜਾਉਣਾ ਮੁੱਖ ਮੰਤਰੀ ਤੀਰਥ ਯਾਤਰਾ ਲੜਕੀਆਂ ਨੂੰ ਸਕੂਲ ਜਾਣ ਵਾਸਤੇ ਅਸੀਂ ਪਰਿਵਾਰਾਂ ਨੂੰ ਪਰਿਵਾਰ ਨੂੰ ਸਾਈਕਲ ਦੇ ਨੇ ਸਾਰੀਆਂ ਚੀਜ਼ਾਂ ਹੀ ਕਾਲੀ ਬਲਦੀਆਂ ਜਿਹੜੀ ਸਾਰੀਆਂ ਬੰਦ ਹੈ ਉਹਦੋਂ ਖੁੱਲੇ ਗੱਫੇ ਸੀ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਆਉਂਦੀ ਸੀ ਕਰਦੇ ਸੀ ਡਿਵੈਲਪਮੈਂਟ ਕਰਦੇ ਸੀ ਡਿਵੈਲਪਮੈਂਟ ਦੀ ਤਾਂ ਚੀਜ਼ ਹੀ ਛੱਡ ਦਿਓ 10 ਸਾਲਾਂ ਚ ਸਾਰਾ ਕੁਝ ਹੀ ਰੁਕ ਗਿਆ ਕਿਉਂਕਿ ਬਾਹਰਲੇ ਨੂੰ ਦੇਦੀ ਰਾਜ ਜਿੰਨੀਆਂ ਨੈਸ਼ਨਲ ਪਾਰਟੀਆਂ ਹੈ ਭਾਵੇਂ ਕਾਂਗਰਸ ਹੈ ਭਾਵੇਂ ਬੀਜੇਪੀ ਹੈ ਭਾਵੇਂ ਝਾੜੂ ਵਾਲਿਆ ਕੋਈ ਵੀ ਨੈਸ਼ਨਲ ਪਾਰਟੀ ਉਹਨਾਂ ਦੇ ਦਿਲ 'ਚੋਂ ਦਰਦ ਨਹੀਂ ਹੈ ਸਾਡੇ ਅਕਾਲੀ ਦਲ ਵਾਸਤੇ ਸਾਡਾ ਘਰ ਹੈ ਉਹ ਨੈਸ਼ਨਲ ਪਾਰਟੀਆਂ ਵਾਸਤੇ ਪੰਜਾਬ ਇਕੱਲਾ ਗੈਸਟ ਹਾਊਸ ਹੈ ਸਹਿਰ ਕਰਨਾਉਂਦੇ ਆ ਜੇ 5 ਸਾਲ ਤੁਸੀਂ ਰੱਖ ਲਿਆ ਉਹਨਾਂ ਨੂੰ ਰਹਿਣਗੇ ਉਹਦੇ ਬਾਅਦ ਸਮਾਨ ਚੱਕ ਕੇ ਚਲੇ ਜਾਣਗੇ ਅਸੀਂ ਤਾਂ ਜਿਉਣਾ ਮਰਨਾ ਇੱਥੇ ਹੈ ਜੇ ਖਾਲੀਦਲ ਅੱਜ ਖੜਾ ਹੜ ਵਿੱਚ ਤੁਹਾਡੇ ਨਾਲ ਖੜਾ ਕੋਈ ਸਾਨ ਨਹੀਂ ਕਰ ਰਿਹਾ ਆਪਣੇ ਪਰਿਵਾਰ ਨੂੰ ਬਚਾਰ ਰਿਹਾ ਮੈਂ ਤਾਂ ਆਪਣੇ ਸਾਰੇ ਵਰਕਰਾਂ ਨੂੰ ਕਿਹਾ ਸਾਰੇ ਕੰਮ ਛੱਡ ਦਿਓ ਸਾਰੇ ਲੱਗ ਜਓ ਸੇਵਾ ਕਰਨ ਜਿੱਥੇ ਜਿੱਥੇ ਜਿਸ ਦੀ ਵੀ ਲੋੜ ਹੈ ਡੀਜ਼ਲ ਦੀ ਲੋੜ ਹੈ ਅਸੀਂ ਪਹੁੰਚਾਵਾਂਗੇ ਟਰੈਕਟਰਾਂ ਦੀ ਲੋੜ ਅਸੀਂ ਦੇਵਾਂਗੇ ਫੋਕ ਲਿਫਟਾਂ ਦੀ ਲੋੜ ਹੈ ਅਸੀਂ ਭੇਜੇ ਹੁਣੇ ਚਾਰੇ ਦੀ ਲੋੜ ਸੀ ਪਸੂਆਂ ਵਾਸਤੇ 500 ਟਰੱਕ ਦਾ ਇੰਜ਼ਾਮ ਕੀਤਾ ਅੱਜ ਸੂਣ ਵੰਡਨੇ ਸ਼ੁਰੂ ਹੋ ਗਏ ਐ ਮੈਂ ਇਹਨਾਂ ਨੂੰ ਆ ਵੀ ਕਿਹਾ ਜਿੰਨਾ ਬੀ ਲੱਗੂਗਾ ਉਹ 20 ਵੀ ਅਸੀਂ ਦੇਵਾਂਗੇ ਬਹੁਤ ਗਰੀਬ ਪਰਿਵਾਰ ਹੈ ਜਿਹੜੇ ਦਿਹਾੜੀ ਜਾਂਦੇ ਸੀ ਵਿਚਾਰਾ ਹੁਣ ਦਿਹਾੜੀ ਨਹੀਂ ਜਾ ਸਕਦੇ ਜਿਹੜੇ ਖੇਤਾਂ 'ਚ ਕੰਮ ਕਰਦੇ ਸੀ ਜਾ ਨਹੀਂ ਸਕਦੇ ਉਹਨਾਂ ਵਾਸਤੇ 50 ਹਜ਼ਾਰ ਪਰਿਵਾਰ ਅਸੀਂ ਗਿਨੇ ਆ ਉਹਨਾਂ ਨੂੰ ਕਣਕ ਵੀ ਸ਼੍ਰੋਮੀ ਕਾਲੀ ਦਿੰਦੋ ਅਸੀਂ ਇਹਨਾਂ ਨੂੰ ਫੌਗਿੰਗ ਮਸ਼ੀਨਾਂ ਹੀ ਭੇਜੀਆਂ ਜਿਹੜੀਆਂ ਪਿੰਡਾਂ ਜਿੱਥੇ ਫੜ ਆਏ ਮਸ਼ੀਨਾਂ ਨਾਲ ਉਥੇ ਬਿਮਾਰੀ ਰੋਕਣ ਵਾਸਤੇ ਅਸੀਂ ਮੁੰਡਿਆਂ ਨੂੰ ਡਿਊਟੀ ਲਾਤੀ ਹਰ ਪਿੰਡ ਦੇ 1 ਮਹੀਨਾ ਹਰ ਰੋਜ਼ ਡੀ ਫੌਗਿੰਗ ਕਰਿਆ ਕਰਾਂਗੇ ਬਿਮਾਰੀਆਂ ਮਾਰਨ ਵਾਸਤੇ 5 ਤਰੀਕ ਦੇ ਬਾਅਦ 112 ਟੀਮਾਂ ਡਾਕਟਰਾਂ ਵੀ ਅਮਰਾਈਆਂ ਉਹ ਸਾਰੇ ਇਲਾਕੇ ਆ ਜਾਣੀਆਂ ਜਿੱਥੇ ਤੇ ਹੜ ਆਏ ਆ ਉਥੇ ਸਾਰਿਆਂ ਇਲਾਜ ਮੁਫਤ ਹੋਊਗਾ ਦਵਾਈਆਂ ਮੁਫਤ ਹੋਣੀਆਂ ਪਸ਼ੂਆਂ ਦੇ ਵੀ ਡਾਕਟਰਾਂ ਨੇ ਭਲਾਏ ਆ ਦੇਖੋ ਮੈਂ ਇੱਕੋ ਇੱਕ ਗੱਲ ਕਰਨਾ ਚਾਹੁੰਦਾ 10 ਸਾਲ ਖਰਾਬ ਕਰ ਲੇ ਹੁਣ ਨਾ ਕਰੇ ਹੁਣ ਕਿਸੇ ਦੇ ਗੱਲਾਂ ਛੀਆਂ ਬਹੁਤ ਲੋਕ ਸੈਂਟਰ ਦੀ ਸਰਕਾਰਾਂ ਤਾਕਤਾਂ ਲੱਗੀਆਂ ਤੁਹਾਡੇ ਸਾਹਮਣੇ ਐਜੇ ਸਿੱਖ ਪੇਸ਼ ਕਰਨਗੇ ਤੁਸੀਂ ਸਮਝੋਗੇ ਦਾ ਵੱਡਾ ਸਿੱਖ ਪਰ ਉਹ ਸਿੱਖ ਨਹੀਂ ਉਹ ਪਿੱਛੇ ਏਜੰਸੀਆਂ ਦਾ ਬੰਦਾ ਹੈ ਜਿਹੜਾ ਤੁਹਾਡੀ ਪਾਰਟੀ ਨੂੰ ਖਤਮ ਕਰਨ ਵਾਸਤੇ ਆਊਗਾ ਹੁਣ ਬਚ ਕੇ ਰਹੋ ਜੇ ਗਲਤੀ ਕਰ ਲਈ ਉਹਦੀ ਸ਼ਕਲ ਤੇ ਇੱਕ ਹੀ ਤੁਸੀਂ ਫਿਰ ਤੋਂ ਚੱਲਦੇ ਤੇ ਫਿਰ ਦੇਖੋ ਐਡਾ ਨੁਕਸਾਨ ਹੋ ਜਾਣਾ ਕੌਮ ਦਾ ਕੁਝ ਰਹਿਣਾ ਨਹੀਂ ਤੁਹਾਨੂੰ ਇੰਨਾ ਕਮਜ਼ੋਰ ਤੁਸੀਂ ਆਪਣੀ ਪਾਰਟੀ ਇਕਾਲੀ ਦਲ ਨੂੰ ਕਰ ਲਿਆ ਕਿ ਹੁਣ ਸੈਂਟਰ ਦੀ ਪਾਰਟੀ ਆਨੇ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਲਿਆ ਅੱਜ ਦੀ ਤਰੀਖ ਤੱਕ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਦਾ ਕੰਟਰੋਲ ਸੈਂਟਰ ਦੀ ਪਾਰਟੀ ਕੋਲੇ ਆ ਜਿਹੜਾ ਤੁਹਾਡੇ ਪੰਥ ਕੋਲੇ ਹੁੰਦਾ ਸੀ ਤੱਤ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਉਹਨਾਂ ਕੋਲ ਤੇ ਹੋ ਗਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੇ ਕਬਜ਼ਾ ਕਰ ਲਈ ਐਜੀਪੀਸੀ ਤੋੜ ਦਿੱਤੀ ਹਰਿਆਣਾ ਅਲੱਗ ਬਣਾ ਕੇ ਉਹਨਾਂ ਨੇ ਕਬਜ਼ਾ ਕਰ ਲਿਆ ਹੁਣ ਐਜੀਪੀਸੀ ਤੇ ਵੀ ਲੱਗੇ ਸੀ ਪਰ ਅਸੀਂ ਬੜਾ ਲੜ ਲੜ ਕੇ ਉਹਨਾਂ ਨੂੰ ਭਜਾਇਆ ਦੇਖੋ ਇੱਥੋਂ ਇੱਥੋਂ ਤੱਕ ਹਾਲਾਤ ਬਣਾ ਦੀ ਆਪਣੀ ਕਿਉਂ ਬਣੀ ਐ ਕਿਉਂਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਅਕਾਲੀ ਵੇਲੇ ਇੱਕ ਫੌਜ ਐ

ਆਪਣੇ ਗੁਰੂ ਘਰ ਜਿੰਨੇ ਸੀ ਇੱਥੇ ਮਹੰਤਾਂ ਦਾ ਕਬਚਾ ਸੀ ਆਹ ਮਹੰਤ ਇਹਦੇ ਬਿਆਦਗੀਆਂ ਕਰਨੇ ਸੀ ਇਹ ਜੇ ਗਲਤ ਕੰਮ ਕਰਦੇ ਸੀ ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ ਉਦੋਂ ਆਪਣੇ ਬਜ਼ੁਰਗ ਇਕੱਠੇ ਹੋਏ ਇਕੱਠੇ ਹੋ ਕੇ ਕੌਮ ਨੇ ਉਹ ਮਹੰਤ ਭਜਾਇਆ ਗੁਰੂ ਘਰ ਨਾਲੋਂ ਤੋਂ ਉਹਦੇ ਬਾਅਦ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਜਿਹੜੀ ਗੁਰੂ ਘਰਾਂ ਦੀ ਸੇਵਾ ਕਰੂਗੀ ਜਦੋਂ ਕਮੇਟੀ ਬਣਾਈ ਆਪਣੇ ਦੇਖੋ ਬਜ਼ੁਰਗ ਕਿੰਨੇ ਸਿਆਣੇ ਸੀ ਉਹਨਾਂ ਨੇ ਕਿਹਾ ਕਮੇਟੀ ਬਣਾਈ ਆਪਣੇ ਕੋਲੇ ਕੋਈ ਤਾਕਤ ਵੀ ਚਾਹੀਦੀ ਹੈ ਹੌਜ ਵੀ ਚਾਹੀਦੀ ਹੈ ਜਿਹੜੇ ਲੜੇ ਅੱਗੇ ਤੋਂ ਨਾ ਮਹੰਤਾ ਜਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੇ 1 ਮਹੀਨੇ ਬਾਅਦ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਤੂੰ ਐਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇਖ ਲੋ ਥੋੜੀ ਲੜਾਈ ਗਰੀਬ ਦੀ ਲੜਾਈ ਕਿਸਾਨ ਦੀ ਲੜਾਈ ਪੰਥ ਦੀ ਲੜਾਈ ਪੰਜਾਬ ਦੀ ਲੜਾਈ ਪਿਛਲੇ 100 ਸਾਲ ਤੋਂ ਲੜ ਰਿਹਾ ਹੈ ਅੱਜ ਗਰੀਬ ਨੂੰ ਕਿਸਾਨ ਨੂੰ ਜੋ ਸੁਲਤਾਨ ਜੋ ਪੰਜਾਬ ਦੀ ਤੱਕੀ ਉਦੋਂ ਹੀ ਹੋਈ ਹੈ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਇੱਕ ਵੀ ਨਿਸ਼ਾਨੀ ਤੁਸੀਂ ਕਾਂਗਰਸ ਦੀ ਨਹੀਂ ਦੱਸ ਸਕਦੇ ਇੱਕ ਵੀ ਨਿਸ਼ਾਨੀ ਪੰਜਾਬ ਲਈ ਨਾ ਘੜੂ ਵਾਲੇ ਤਾਂ ਕੀ ਕਰਨਾ ਸੀ ਐਸ ਕਰਕੇ ਪੰਜਾਬ ਨੂੰ ਬਚਾ ਲਓ ਤੁਸੀਂ ਬਚਾ ਸਕਦੇ ਹੋ ਓਕੇ ਸੌਕੇ ਆਪਾਂ ਇੱਕ ਸਾਲ ਦਾ ਟੱਪ ਜੂਗਾ ਪਰ ਜਵਾਬ ਤਾਂ ਹੋਣਗੀਆਂ ਤਾਕਤਾਂ ਲੱਗੀਆਂ ਹੈ ਥੋੜੇ ਵਿੱਚ ਫਿਰ ਤੋਂ ਕੁਝ ਬੇਗੁੱਸੇ ਬੀਟੀਆ ਨੂੰ ਭੇਜਣ ਦੀ ਪਰ ਧਿਆਨ ਰੱਖਿਓ ਐਕਟ ਦੀ ਗੱਲਾਂ 'ਚ ਨਾ ਆਇਓ ਆਪਣੀ ਮਾਂ ਪਾਰਟੀ ਥੋੜੇ ਬਜ਼ੁਰਗਾਂ ਦੀ ਪਾਰਟੀ ਨਹੀਂ ਵਾਪਸ ਲੈ ਕੇ ਆਓ ਤਾਂ ਹੀ ਬਚਾਂਗੇ ਮੈਂ ਕੰਗ ਪਰਿਵਾਰ ਦਾ ਧੰਨਵਾਦ ਕਰਦਾ ਹਾਂ ਜਦੋਂ ਵੀ ਕੋਈ ਲੋੜ ਹੋਏ ਦੇਸ਼ ਵਿੱਚ ਪੰਜਾਬ ਵਿੱਚ ਹਰ ਪੀੜਾ ਤੇ ਉਹਨਾਂ ਨੇ 5 ਲੱਖ ਦੀ ਸੇਵਾ ਦਿੱਤੀ ਹੈ ਮੈਂ ਕੰਗ ਪਰਿਵਾਰ ਦਾ ਸੇਵਾ ਦਾ ਧੰਨਵਾਦ ਕਰਦਾ ਹਾਂ ਬੇਨਤੀ ਵੀ ਕਰਦਾ ਕੰਗ ਪਰਿਵਾਰ ਨੂੰ ਹੁਣ ਮੈਂ ਇਹਨਾਂ ਡਿਊਟੀ ਲਈ ਆ ਆਪਣੇ ਰਾਜਨਬੀਰ ਦੀ ਉਹ ਜਿਹੜਾ ਹੈਗਾ ਇੱਥੇ ਬੰਦ ਜਿਹੜਾ ਟੁੱਟਿਆ ਹੈ ਮੈਂ ਅੱਜ ਪਿੰਡ ਵਾਲਿਆਂ ਨੂੰ ਮਿਲਿਆ ਸੀ ਮੈਂ ਕਿਹਾ ਜਿੰਨੀ ਸੇਵਾ ਦੀ ਲੋੜ ਆ ਅਕਾਲੀ ਦਲ ਕਰੂੰਗਾ ਤੁਸੀਂ ਰਾਜਨਬੀਰ ਦੀ ਗੱਡੀ ਲਈ ਮੈਂ ਕਿਹਾ ਜਾ ਕੇ ਦੇਖ ਲੈ ਜਿਸ ਵੀ ਲੋੜ ਅਕਾਲੀ ਦਲ ਵੀ ਕਰੂੰਗਾ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਤੇ ਕੱਲ ਦੁਆਰ ਨੂੰ ਵੀ ਕਰਾਂ ਬੇਨਤੀ ਸਾਰੇ ਲੋਕਾਂ ਨੂੰ ਵੀ ਬੇਨਤੀ ਕਰਦਾ ਆਪਾਂ ਨੂੰ ਆਪਣੀ ਮਦਦ ਕਰਨੀ ਪਣੀ ਹੈ ਸਰਕਾਰਾਂ ਦੇ ਨਾਲ ਡਿੱਗਿਓ ਆਹ ਭਗਵੰਤਬਾਨ ਨੂੰ ਨਾ ਕਿਉਂ ਉਹਨੇ ਕੁਝ ਨਹੀਂ ਕਰਨਾ ਆਪਾਂ ਆਪਣੀ ਲੜਾਈ ਲੜੀ ਆਪਣੇ ਆਪ ਹੀ ਇਹਨੇ ਤਕੜੇ ਹੋ ਗਏ ਤੇ ਇਹਨਾਂ ਦੀ ਲੋੜ ਨਾ ਪਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਤਲਵਾਦ ਰਮਨਦੀਪ ਸਿੰਘ ਜੀ ਸੰਧੂ ਸੁਚਾ ਸਿੰਘ ਜੀ ਲਗਾ ਜਿਲ੍ਹਾ ਪ੍ਰਧਾਨ ਗੁਰਬਚਨ ਸਿੰਘ ਜੀ ਬੱਬੇ ਵਾਲੀ ਸਾਹਿਬ ਜਿਲ੍ਹਾ ਪ੍ਰਧਾਨ ਔਰ ਇਕਪਾਲ ਸਿੰਘ ਨੇ ਮਾਲ ਹਰਕਤ ਪਹਚਾਨ ਸਤਾਈਆਂ ਬਸ